ਕੋਈ ਬਾਵੇ ਨਾ ਬਾਵੇ, ਕੋਈ ਮਤਲਬ ਨਹੀਂ ਇਹ ਗੱਲ ਦਾ।
ਜਿਹੜੀਆਂ ਗੱਲਾਂ ਕਾਨੂੰਨ ਦੇ ਦਾਇਰੇ 'ਚ ਹੁੰਦੀਆਂ ਉਹ ਦਾਇਰੇ 'ਚ ਰਹਿਣਗੀਆਂ, ਦਾਇਰੇ ਤੋਂ ਬਾਹਰ ਨਹੀਂ ਕੋਈ ਜਾ ਸਕਦਾ ਨਾ ਇਹ ਸਾਡੇ ਐਫਰਟ ਹੈ।
ਉਹ ਬੋਰ ਹੋਣਾ ਚਾਹੀਦਾ। ਬਸ ਠੀਕ ਆ, ਠੀਕ ਆ, ਠੀਕ ਆ ਸਾਰਾ ਜਨਾਬ, ਠੀਕ ਆ, ਠੀਕ ਆ, ਠੀਕ ਆ, ਕਾਨੂੰਨ ਦੇ ਦਾਇਰੇ 'ਚ ਪਾਣੀ ਦੇਣਾ ਚ- ਦਾਇਰੇ 'ਚ।
ਇਸ ਕਰਕੇ ਜੋ ਉਹਨਾਂ ਨਾਲ ਬੋਲੋ ਨਾ।
ਪਾਣੀ ਤਾਂ ਦੇਖੋ ਲੈਣਾ ਹੀ ਹੈ ਇਹਦਾ ਕੋਈ ਵੀ ਹੈ, ਸੁੱਕੀ ਖੁਸ਼ਕ ਜ਼ਮੀਨ ਥੋੜੀ ਲਾਉਂਗੇ।
ਪਾਣੀ ਦਾ ਬੋਰ ਹੈ ਉਹ ਨਹੀਂ ਉੱਥੇ। ਨਾ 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 ਨਾ, ਅੱਗੇ ਬੋਰ ਕਰਾਇਆ ਗਿਆ, ਅੱਗੇ ਬੋਰ ਹੋਇਆ ਹੋਇਆ ਤਾਂ ਪਹਿਲਾਂ ਬੋਰ ਖੜਾ ਉੱਥੇ ਪੱਟੋ, ਹੋਇਆ ਹੋਇਆ ਮੈਂ ਲਿਆ ਤਾਂ ਜੀ।
ਅੱਗੇ ਕਰਾਇਆ ਜੀ ਬੋਰ, ਹੋਇਆ ਹੈ ਬੋਰ। ਬੋ- ਖਰਾਬ ਹੋ ਗਿਆ ਜੀ, ਪੁਰਾਣਾ ਹੈ ਉਹ। ਬੋਰ ਤਾਂ ਯਾਰ ਲੈਣਾ ਹੀ ਹੈ, ਚਾਚਾ ਹੱਦ ਹੋ ਗਈ ਯਾਰ।
ਬੋਰ ਤੋਂ ਬਗੈਰ ਕਿਆ ਖੇਤ
ਬੋਰ ਤੋਂ ਬਗੈਰ
ਬੋਰ ਤੋਂ ਬਗੈਰ ਬੋਲੀ ਹੁੰਦੀ ਉਹਦੀ। ਹਾਂਜੀ, ਹੈਗਾ ਬੋਰ, ਬੋਰ ਹੈਗਾ, ਕਰਾਇਆ ਹੋਇਆ ਬੋਰ।
ਹੈਗਾ ਮੈਡਮ ਜੀ ਬੋਰ, ਪਹਿਲਾਂ ਚੱਲਦਾ ਸੀ।
ਮੈਂ ਤੁਹਾਨੂੰ ਮੌਕੇ ਤੇ ਕਢਾਊਂ। ਮੈਂ ਕਢਾਉਂਦਾ
ਮੈਡਮ ਜੀ ਹੈਗਾ, ਪਹਿਲਾਂ ਬੋਰ ਹੋਇਆ ਉਹ ਚ ਹੋਇਆ।
ਮਤਾ ਦੋ ਮਤਾ।
ਅਸੀਂ ਤਾਂ ਨਾ ਅਸੀਂ ਝੂਠ ਕਿੱਥੇ ਚੱਲੀਏ ਦੇ ਛੱਡ ਦੇ ਬੋਰ। ਹਾਂ ਹਾਂ ਹਾਂ, ਅਸੀਂ ਬੋਰ ਤੋਂ ਬਗੈਰ ਨਹੀਂ ਲੈਣੀ, ਬੋਰ ਤੋਂ ਬਗੈਰ ਨਹੀਂ ਲੈਣੀ, ਛੱਡ ਦੇ। ਦੇ ਦੋ, ਦੇ ਦੋ, ਲੈ ਲਓ। ਹਾਂ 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 ਹਾਂ।
ਨਾ ਪੰਚਾਇਤ ਦਾ ਹੱਕ ਆ, ਪੰਚਾਇਤ ਦਾ। ਫਿਰ ਬੋਲੀ ਦੇਣ ਨੂੰ ਜਿਹੜਾ ਦਿੰਦਾ ਦੋ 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 ਦੋ। ਹਾਂ, ਬੋਲੀ ਜਿਹੜਾ ਦਿੰਦਾ ਉਹਨੂੰ ਦੇਣ ਦੋ, ਬਸ ਗੱਲ ਖਤਮ। ਕਿਉਂ ਕੱਢੇਗਾ ਬਾਹਰ? ਇਹਨਾਂ ਨੂੰ ਕੱਢਣਾ ਰੌਲਾ ਪਾਉਂਦੇ ਆ।
ਹੁਣ ਚੁੱਪ, ਬੋਲਣਾ ਨਹੀਂ ਕਿਸੇ ਨੇ।
ਨਹੀਂ ਦੇਖੋ ਸੈਕਟਰੀ ਸਾਹਿਬ, ਗੱਲ ਹੈ ਨਹੀਂ, ਮੈਨੂੰ ਕਾਹਦੇ ਗਾਣਾ ਕਹਿਣਗੇ ਇਹ?
ਪੰਚਾਇਤ ਪੰਚਾਇਤ ਬੋਲੋ, ਪੰਚਾਇਤ।
ਜੀ ਕਿੰਨੇ ਦੀ ਬੋਲੀ ਗਈ ਆ, ਕਿੰਨੇ ਪੈਸੇ ਆ ਜਿਹੜੇ ਜਮ੍ਹਾਂ ਕਰਾਏ?
ਹੰਬੋਵਾਲ ਗ੍ਰਾਮ ਪੰਚਾਇਤ ਦੀ ਬੋਲੀ ਸੀ ਜੀ, ਅੱਜ ਵੀਡੀਓ ਦਫ਼ਤਰ 'ਚ ਰੱਖੀ ਹੋਈ ਸੀ ਜੀ। ਇਹ ਵੀਹ ਏਕੜ ਦੀ ਸੀ।
ਟੋਟਲ ਹੈ ਜੀ, ਟੋਟਲ ਦੋ ਲੱਖ ਉਣੰਜਾ ਹਜ਼ਾਰ ਤਿੰਨ ਸੌ ਦੀ ਹੋਈ ਹੈ।
ਟੋਟਲ ਜਿਹੜੀ ਬੋਲੀ ਸੀ ਪੈਂਤੀ ਕਿੱਲੇ ਸੀ ਜੀ, ਚੌਵੀ ਹਜ਼ਾਰ ਚੁਰਾਨਵੇਂ ਹਜ਼ਾਰ ਤਿੰਨ ਸੌ ਦੀ ਹੋਈ ਹੈ ਜੀ।
ਦੋ ਲੱਖ ਉਣੰਜਾ ਹਜ਼ਾਰ।
ਅੱਜ ਵੀਹ ਏਕੜ ਦੀ ਅੱਜ ਕੀਤੀ ਹੈ ਜੀ।
ਅੱਜ ਵੀਹ ਏਕੜ ਦੀ ਹੋਈ ਹੈ ਜੀ।
ਹਾਂਜੀ, ਅਠਾਰਾਂ ਅਠਾਰਾਂ ਲੱਖ ਕੁਛ ਦੀ ਹੋਈ ਹੈ ਜੀ।
ਵੀਹ ਏਕੜ, ਵੀਹ ਏਕੜ ਦੀ ਬੋਲੀ। ਪਿਛਲੇ ਸਾਲ ਕਿੰਨੀ ਬੋਲੀ ਸੀ ਜੀ? ਐਤਕੀ ਕਿੰਨਾ ਮੁਨਾਫਾ ਹੋਇਆ ਜੀ?
ਪਿਛਲੇ ਸਾਲ ਟੋਟਲ ਬਾਰਾਂ ਲੱਖ ਕੁਛ ਦੀ ਸੀ ਜੀ।
ਜੀ ਜੀ ਐਤਕੀ ਐਤਕੀ ਕਿੰਨੇ?
ਹਾਂਜੀ, ਐਤਕੀ ਡਬਲ ਹੀ ਹੋ ਗਈ ਜੀ।
ਡਬਲ ਹੋ ਗਈ। ਡਬਲ ਹੋਣ ਦਾ ਕਾਰਨ ਕੀ ਹੋਇਆ ਜੀ ਇਹਦੇ 'ਚ?
ਇਹ ਤਾਂ ਪੰਚਾਇਤ ਹੀ ਦੱਸ ਸਕਦੀ ਹੈ ਜੀ। ਜੀ ਹਾਂ, ਚਲੋ ਚਾਹਵਾਨ ਜ਼ਿਆਦਾ ਸਮਝ ਲਓ ਜੀ।
ਚਾਹਵਾਨ ਜ਼ਿਆਦਾ ਤੇ ਜੀ ਐ ਕਹਿ ਦੋ।
ਠੀਕ। ਸ਼ਾਂਤਮਈ ਢੰਗ ਨਾਲ ਬੋਲੀ ਹੋਊਗੀ ਜੀ ਪੂਰੀ?
ਸ਼ਾਂਤ ਨਹੀਂ ਜੀ,
ਆਮ ਪੰਚਾਇਤਾਂ ਦੀ ਬੋਲੀ ਸਾਰੀ ਨੇ ਕੰਮ ਨੇਪਰੇ ਚੜ੍ਹ ਕੇ ਜੀ, ਕੁਛ ਰਹਿੰਦੀ ਪਿੰਡਾਂ ਦੀ ਬੋਲੀ?
ਰਹਿੰਦੀ ਹੈ ਜੀ, ਕੁਛ ਰਹਿੰਦੀ ਜੀ,
ਪਿਛਲੇ ਸਾਲ ਨਾਲੋਂ ਸਾਰੀ ਇੰਪਰੂਵਮੈਂਟ ਹੋਈ ਜੀ ਬੋਲੀਆਂ 'ਚ?
ਵੱਧ ਰਹੀ ਹੈ ਜੀ,
ਕਿੰਨੇ ਪਰਸੈਂਟ ਵਧੀ ਗਈ ਜੀ ਬੋਲੀ ਪਿਛਲੇ ਸਾਲ ਨਾਲੋਂ?
ਤਕਰੀਬਨ ਵੀਹ ਪਰਸੈਂਟ ਵਾਧਾ ਹੈਗਾ ਜੀ।
ਵੀਹ ਪਰਸੈਂਟ ਵਧੀ ਹਰੇਕ ਬੋਲੀ ਦੇ ਵਿੱਚ।
ਹਾਂਜੀ।
ਮੈਂ ਪਵਨਦੀਪ ਕੌਰ, ਸਰਪੰਚ ਹੰਬੋਵਾਲ ਬੇਟ। ਸਾਡੇ ਪਿੰਡ ਦੀ ਅੱਜ ਪੰਚਾਇਤ ਦੀ ਜ਼ਮੀਨ ਦੀ ਬੋਲੀ ਹੋਈ ਹੈ, ਵਧੀਆ ਸ਼ਾਂਤੀਪੂਰਵਕ ਹੋ ਗਈ ਬੋਲੀ, ਵਧੀਆ ਰੇਟ ਤੇ ਹੋਈ ਆ ਤੇ ਇਸ ਪੈਸੇ ਨਾਲ ਅਸੀਂ ਪਿੰਡ ਦਾ ਵਿਕਾਸ ਵਧੀਆ ਕਰਾਂਗੇ। ਅੱਗੇ ਵੀ ਕੰਮ ਚੱਲ ਰਹੇ ਆ, ਹੋਰ ਵੀ ਵਧੀਆ ਕੰਮ ਕਰਾਂਗੇ ਜੋ ਹੈ। ਤੇ ਸਭ ਸਭ ਤੋਂ ਮਹਿੰਗੀ ਬੋਲੀ
ਤੇ ਸਭ ਤੋਂ ਮਹਿੰਗੀ ਬੋਲੀ ਕਿਹੜੀ?
ਇੱਕ ਲੱਖ ਚੌਦਾਂ ਹਜ਼ਾਰ।
ਇੱਕ ਲੱਖ ਚੌਦਾਂ ਹਜ਼ਾਰ ਦੀ ਜਿਹੜੀ ਬੋਲੀ ਹੋਈ, ਤਿੰਨ ਕਿੱਲਿਆਂ ਦੀ ਹੋਈ ਹੈ।
ਪ੍ਰਤੀ ਏਕੜ ਜੀ?
ਠੀਕ ਹੈ।
ਹਾਂਜੀ, ਪ੍ਰਤੀ ਏਕੜ।
ਇਹਦਾ ਮੁਨਾਫਾ ਹੋਇਆ ਪਿੰਡ 'ਚ? ਕੀ ਕੀ ਵਿਕਾਸ ਕਾਰਜ ਹੋਣੇ ਤੁਹਾਡੇ ਜਿਹੜੇ ਜਿਹੜੇ ਵੱਧ ਪੈਸੇ ਹੋਏ ਆ, ਵਟੇ ਗਏ?
ਹਾਂਜੀ, ਇਹਦੇ
ਤੇ ਵਿਕਾਸ ਵਿੱਚ ਜਿਹੜਾ ਕੋਈ ਵੀ ਕੰਮ ਵਧੀਆ ਪਿੰਡ ਦਾ ਅਗਰ ਰਹਿਣ ਵਾਲੇ ਕੰਮ ਰਹਿੰਦੇ ਹਾਂ ਅਸੀਂ, ਉਹ ਕੰਮ ਪੂਰੇ ਕਰਾਂ, ਅਧੂਰੇ ਕੰਮ ਪੂਰੇ ਕਰਾਂਗੇ।
ਜੋ ਕੰਮ ਰਹਿੰਦੇ ਆ, ਅਸੀਂ ਉਹ ਕੰਮ ਕਰਾਂਗੇ। ਕੰਮ ਅੱਗੇ ਵੀ ਚੱਲਦੇ ਨੇ, ਜੋ ਹੋਰ ਰਹਿੰਦੇ ਤੇ ਉਹ ਵੀ ਕਰਾਂਗੇ ਹੁਣ ਅਸੀਂ।
ਠੀਕ
ਸਾਡੇ ਪਿੰਡ ਕੰਮ ਜਿੱਦੇ ਕਿਸੇ ਪਿੰਡ ਪੰਚਾਇਤ 'ਚ ਕੰਮ ਨਹੀਂ ਚੱਲਦਾ, ਸਾਡਾ ਸ਼ੁਰੂ ਤੋਂ ਜਦ ਤੇ ਬਣੀ ਹੈ ਪੰਚਾਇਤ, ਜਿੱਦੇ ਕੰਮ ਚੱਲ ਰਿਹਾ ਹੈ।
ਠੀਕ ਹੈ।
ਹਾਂਜੀ, ਤੇ ਗਾਂਹ ਵੀ ਵਧੀਆ ਕਰਾਂਗੇ।
ਮੇਨ ਮੇਨ ਕਿਹੜੇ ਕਿਹੜੇ ਸਰਕਾਰ ਵੱਲੋਂ ਵੀ ਪੈਸੇ ਆ ਰਹੇ ਤੁਹਾਨੂੰ?
ਸਰਕਾਰ ਵੱਲੋਂ ਵੀ ਸਾਨੂੰ ਪੰਦਰਵੇਂ ਵਿੱਤ ਦੇ ਆਏ ਸੀਗੇ ਪਏ ਸੀਗੇ ਜੀ, ਉਹਦੇ ਸੀਵਰੇਜ ਵਗੈਰਾ, ਸੜਕਾਂ ਗਲੀਆਂ ਦਾ ਕੰਮ ਚੱਲ ਰਿਹਾ ਹੈ ਤੇ ਗਾਹਾਂ ਵੀ ਹੋਰ ਵੀ ਕੰਮ ਜਿਵੇਂ ਜਿਵੇਂ ਸਾਡੇ ਕੋਲ ਹੋਏ।
ਇਹ ਇੰਨੀ ਮਹਿੰਗੀ ਜਾਣ ਦਾ ਬੋਲੀ ਕੀ ਕਾਰਨ ਹੋਇਆ ਕੀ ਜੀ ਅੱਜ?
ਬਸ ਇਹ ਚਾਹਵਾਨ ਵੱਧ ਸੀਗੇ, ਜਿੱਦਾਂ ਕਹਿਣ ਦਾ ਮਤਲਬ ਇਹੀ ਹੈ ਜੀ, ਆਪ ਚਾਹਵਾਨ ਵੱਧ ਸੀਗੇ ਤੇ ਵੱਧ ਹੋਇਆ।
ਆ ਪੰਜਾਬ ਵੱਲ
ਬਾਕੀ ਸਾਡੀ ਇੱਕ ਬੇਨਤੀ ਜ਼ਰੂਰ ਆ ਵੀ ਹੁਣ ਇਹ ਬੋਲੀ ਲਿੱਤੀ ਹੈ ਜਿਨ੍ਹਾਂ ਨੇ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ ਦਰਖਤਾਂ ਨੂੰ ਕੋਈ ਨੁਕਸਾਨ ਨਾ ਪਹੁੰਚਾਇਓ, ਦਰਖਤ ਵਿੱਚੋਂ ਬਹੁਤ ਵੱਢ ਹੋ ਰਹੇ ਆ।
ਜੀ।
ਪਿਛਲੇ ਤ- ਸਮਿਆਂ ਦੇ ਵਿੱਚ ਵੀ ਦਰਖਤ ਅਸੀਂ ਉੱਥੋਂ ਨਾ ਜਾ ਕੇ ਚੱਕ ਕੇ ਕਈ ਵਾਰ ਦੋ ਵਾਰ ਤਾਂ ਅਸੀਂ ਲੈ ਕੇ ਆਏ ਚੱਕ ਕੇ ਜੀ, ਉਹ ਦਰਖਤ ਵੱਢ ਵੱਢ ਕੇ ਸਿੱਟੀ ਜਾਂਦੇ ਆ ਜੀ।
ਇੱਕ ਤਾਂ
ਦਰਖਤ ਵੱਢਣ ਵਾਲੇ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਵਾਈ ਪੰਚਾਇਤ?
ਅਸੀਂ ਇੱਕ ਦੋ ਵਾਰੀ ਜਿੱਦਾਂ ਪਿੰਡ ਤੌਰ ਤੇ ਪਰ ਕਰ ਲਾ ਜਾਂਦੇ ਜੀ, ਆ ਛੱਡੋ ਚਲੋ ਕੋਈ ਨਹੀਂ, ਇੱਕ ਵਾਰੀ ਰਹਿਣ ਤੋਂ ਫਲਾਨਾ ਢਿਮਕਾਨਾ, ਸਾਡੇ ਕੋਲ ਫੋਟੋਆਂ ਵੀ ਹੈਗੀਆਂ ਬਕਾਇਦਾ ਸਾਡੇ ਕੋਲ।
ਉਹੀ ਹੋ ਗਏ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ, ਮਤਲਬ ਉਹ ਤਾਂ ਅਲਰਟ ਤਾਂ ਕੀਤਾ ਸੀ।
ਅਲਰਟ ਕੀਤਾ ਸੀਗਾ ਤੇ ਹੁਣ ਅੱਗੇ ਤੇ ਵੀ ਕਹਿੰਦੇ ਆ ਵੀ ਚਲੋ ਪਿੰਡ 'ਚ ਆਪਣਾ ਪਿਆਰ ਮੁਹੱਬਤ ਰਹੇ, ਬਸ ਦਰਖਤਾਂ ਤੇ ਬੇਨਤੀ ਹੈ ਵੀ ਕੋਈ ਦਰਖਤਾਂ ਨੂੰ ਹੱਥ ਨਾ ਲਾ ਪੰਚਾਇਤ ਦੀ।
ਜਿਹੜੇ ਪੰਚਾਇਤੀ ਜ਼ਮੀਨ ਤੱਕ